ਤੇ ਮੇਰਾ ਫਰੈਂਡ ਦਾ ਫੋਨ ਆਇਆ ਕਿ ਗੱਡੀ ਖਰਾਬ ਹੋ ਗਈ ਤੇ ਤੂੰ ਟੋ ਕਰ ਲਾ। ਮੈਂ ਟੋ ਲਈ ਪਹੁੰਚਿਆ, ਮੈਂ ਆਪਣੇ ਫਰੈਂਡ ਦੀ ਹੈਲਪ ਕਰਨੀ ਸੀ। ਤੇ ਉਹਦੇ ਗੱਡੀ ਨੂੰ ਮੈਂ ਸਾਰਾ ਟੋ ਵਾਲਾ ਜੋ ਵੀ ਉਹਦਾ ਟੋ ਵਾਲਾ ਸਾਰਾ ਕੁਛ ਲਾਤਾ ਮੈਂ। ਉਹਦੀ ਗੱਡੀ ਨੂੰ ਲਾਤਾ ਟੋ ਵਾਲਾ, ਸੰਗਲ ਵੀ ਬੰਨ੍ਹ ਲਿਆ, ਸਾਰਾ ਕੁਝ ਕਰ ਲਿਆ। ਜਦੋਂ ਸਰ ਮੈਂ ਆਪਣੀ ਗੱਡੀ ਨੂੰ ਟੋ ਵਾਲਾ ਲਾਉਣ ਲੱਗਾ ਨਾ, ਤੇ ਉਹਦੇ ਵਿੱਚ ਮੈਨੂਫੈਕਚਰਿੰਗ ਡਿਫੈਕਟ ਆ ਕਿ ਉਹਦੀ ਚੈਸੀ ਦੇ ਜਿਹੜਾ ਬੈਕ ਸਾਈਡ ਚੈਸੀ ਹੁੰਦੀ ਆ, ਉਹਦੇ ਵਿੱਚ ਇੱਕ ਸਕਰੂ ਹੀ ਨਹੀਂ ਹੈਗਾ ਜਿੰਨਾ ਆਹ ਵਾਲਾ, ਆਹ ਜਿਹੜੀ ਆਹ ਸਕਰੂ ਕੱਸ ਸਕੀਏ ਆਪਾਂ। ਤੇ ਉਹ ਹੁਣ ਵੈਲਡਿੰਗ ਹੋ ਕੇ ਪਾਰਟ ਹੋਣਾ ਵਾ ਉਹਦਾ। ਉਹਦਾ ਵੈਲਡਿੰਗ ਤੋਂ ਬਿਨਾਂ ਸੋਲੂਸ਼ਨ ਨਹੀਂ ਹੈਗਾ। ਜੇ ਵੈਲਡਿੰਗ ਹੁੰਦੀ ਮੇਰੀ ਗੱਡੀ, ਮੇਰੀ ਗੱਡੀ ਦਾ 3-4 ਲੱਖ ਰੁਪਇਆ ਰੇਟ ਵੀ ਡਿੱਗ ਰਿਹਾ ਵਾ। ਸੁਰੇਸ਼ ਸਰ, ਵੇਖ ਲਓ, ਆਹ ਗੱਡੀ ਟੌਪ ਮਾਡਲ ਜੇ, ਆਹ ਗੱਡੀ ਟੌਪ ਮਾਡਲ ਬਿਲਕੁਲ ਟੌਪ ਜੇ। ਆਹ ਵੇਖ ਲਓ, ਆਟੋ ਵਾਲੀ SX optional ਗੱਡੀ ਜੇ, ਠੀਕ ਆ। ਆਹ ਵੀਰ ਹਰਿਆਣ ਵਾਲੇ ਵੀ ਖਲੋਤੇ ਜੀ, ਹਰਿਆਣ ਵਾਲਾ ਵੀਰ ਜੇ। ਆਹ ਟੋ ਹੁੱਕ ਵੀਰ ਲਾ ਕੇ ਵਿਖਾਈਂ ਵਿੱਚ ਇਹਦੇ ਲੱਗੀ ਕਿ ਨਹੀਂ ਲੱਗਦੀ, ਵੇਖਾਂ ਹੀ ਲਾਈ। ਹਾਂ ਸੁਰੇਸ਼ ਸਰ, ਇਹ ਬਹੁਤ ਤੁਹਾਡੀ ਤੁਸੀਂ ਹਰਾਸਮੈਂਟ ਕੀਤਾ ਜੇ ਮੇਰੇ ਨਾਲ, ਜਿਹੜਾ ਕਿ ਤੁਸੀਂ ਮੈਨੂੰ ਕਿਹਾ ਨਹੀਂ ਲੱਗੀ ਨਾ ਪ੍ਰੋਪਰ ਲੱਗੀ ਵੀਰੇ, ਲੱਗੀ ਆ ਪ੍ਰੋਪਰ। ਤੇ ਸੁਰੇਸ਼ ਸਰ, ਤੁਸੀਂ ਹੁਣ ਵੇਖ ਲਿਓ, ਆਪਣਾ ਹਿਸਾਬ ਲਾ ਲਿਓ ਕੀ ਤੁਹਾਡਾ ਹੋਣਾ ਜੇ ਹੁਣ ਕਰਨਾ ਮੈਂ। ਆਹ ਵੇਖ ਲਓ, ਆਹ ਵੀਰ ਸਾਰੇ ਖਲੋਤੇ ਜੇ। ਤੇ ਸਰ, ਇਹ ਵੀਰੇ ਤੁਹਾਡੇ ਤੇ ਨਾ ਬਲੇਮ ਕਰਦੇ ਆ ਕਿ ਤੁਸੀਂ ਨਾ ਜੋ ਸਮਾਨ ਕੱਢ ਲਿਆ ਗੱਡੀ ਚੋਂ, ਜਦੋਂ ਮੇਰੀ ਗੱਡੀ ਵੱਜੀ ਤੁਹਾਡੇ ਕੋਲ ਐਕਸੀਡੈਂਟਲ ਰਿਪੇਅਰ ਹੋਈ ਨਾ।
ਕਰਾਓ, ਉਹਨਾਂ ਨਾਲ ਕਰੋ ਗੱਲ।
ਤੇ ਇਹ ਅਰਿਆਨ ਜਿਹੜੇ ਹੰਡੂ ਨੋਵਲਟੀ ਵਾਲੇ ਆ, ਇਹ ਤੁਹਾਡੇ ਤੇ ਬਲੇਮ ਕਰ ਰਹੇ ਆ ਕਿ ਤੁਸੀਂ ਇਹ ਚੀਜ਼ ਕੱਢ ਚੁੱਕੇ ਆ। ਇਹ ਵੀ ਕਰ ਰਹੇ, ਤੁਹਾਡੇ ਤੇ ਬਲੇਮ ਲਾ ਰਹੇ ਆ।
ਅਸੀਂ ਕਾਹਦੀ, ਸਾਡਾ ਹੱਕ ਹੈ ਹੀ ਨਹੀਂ, ਉੱਥੋਂ ਤੱਕ ਜਾਣੀ ਨਹੀਂ ਗੱਡੀ।
ਆਹ ਵੇਖੋ, ਆਹ SX optional ਗੱਡੀ ਆ, ਆਹ ਵੇਖੋ, ਆਹ ਆਪਸ਼ਨਲ ਆ, ਆਹ ਆਪਸ਼ਨਲ ਗੱਡੀ ਬਿਲਕੁਲ ਆ। ਆਹ ਵੇਖ ਲਾ ਸੁਰੇਸ਼, ਆਹ ਵੇਖ ਲਾ ਮੈਨੇਜਰ, ਨੋਵਲਟੀ ਦੇ ਮੈਨੇਜਰ, ਤੂੰ ਬੰਦਿਆਂ ਵਾਲਾ ਕੰਮ ਕਰ ਥੋੜਾ।
ਉਹਦੀ ਬਾਈਟ ਵੀ ਕਰਨੀ ਆ।
ਸਭ ਤੋਂ ਵੱਡੀ ਗੱਲ ਸਰ ਇਹ ਹੈ ਕਿ ਜੇ ਆਪਣਾ ਅਜੇ ਤਾਂ ਲਾਗੇ ਆਪਣਾ ਇਹ ਹੋਇਆ ਵਾ ਜੇ ਕਿਤੇ।
ਟੋਚਨ ਵਾਲਾ ਪਾਇਆ ਹੋਇਆ ਇਹਦੇ ਵਿੱਚ। ਆਹ ਦੇਖੋ ਅਗਲੇ ਬੰਨੇ ਕੁਛ ਚੂੜੀ ਨਹੀਂ ਹੈਗੀ, ਇਹ ਚੈਸੀ ਵਿੱਚ ਡਿਫੈਕਟ ਆ, ਇਹ ਕੰਪਨੀ ਨੇ ਪਿੱਛੋਂ ਹੀ ਮੈਨੂਫੈਕਚਰਿੰਗ ਡਿਫੈਕਟ ਆ। ਅਗਲੇ ਬੰਨੇ ਲਾ ਕੇ ਵਿਖਾਨਾ ਤੁਹਾਨੂੰ ਮੈਂ। ਆਹ ਦੇਖੋ। ਆਹ ਪੂਰਾ ਲੱਗ ਰਿਹਾ ਵਾ, ਵੇਖੋ।
ਅੱਗੇ ਲੱਗ ਜਾਂਦਾ, ਪਿੱਛੇ ਨਹੀਂ ਲੱਗਦਾ।
ਆਹ ਵੇਖੋ, ਤੁਹਾਡੇ ਸਾਹਮਣੇ ਆ, ਵੇਖ ਲਓ। ਵਾਲਾ ਪੁਆਇੰਟ ਇਹਨਾਂ ਨੇ ਛੱਡਤਾ ਵਾ ਆਹ ਵਾਲਾ, ਬਾਕੀ ਸੇਫਟੀ ਪੁਆਇੰਟ ਦੇ ਦਿੱਤੇ ਆ ਤੇ ਜਿਹੜਾ ਇੱਕ ਮੇਜਰ ਸੇਫਟੀ ਪੁਆਇੰਟ ਉਹ ਦਿੱਤਾ ਹੀ ਨਹੀਂ ਇਹਨਾਂ ਨੇ।
ਦੂਜੀ ਕੰਪਨੀ ਨੇ ਕੱਢ ਲਏ।
ਦੂਜੀ ਕੰਪਨੀ ਤੇ ਬਲੇਮ ਕਰੀ ਜਾ ਰਹੇ ਆ ਕਿ ਦੂਜੀ ਕੰਪਨੀ ਵਾਲੇ ਗੱਡੀ, ਦੂਜੀ ਕੰਪਨੀ ਵਾਲੇ ਤੇ ਬਲੇਮ ਕਰ ਰਹੇ ਕਿ ਉਹਨਾਂ ਨੇ ਸਮਾਨ ਕੱਢ ਲਿਆ ਤੁਹਾਡਾ।
ਹਾਂਜੀ ਭਾਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਨਿਖਿਲ ਸੂਦ ਆ ਭਾਜੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਤਰਨਤਾਰਨ ਦਾ ਰਹਿਣ ਵਾਲਾ।
ਤੇ ਕੀ ਮਸਲਾ ਕੀ ਹੈ ਜਿਹੜਾ ਏਜੰਸੀ ਦੇ ਬਾਹਰ ਖੜੇ ਜੇ?
ਮੈਂ ਭਾਜੀ ਅੰਮ੍ਰਿਤਸਰੋਂ ਗੱਡੀ ਖਰੀਦ ਲਈ ਆ 22 ਤਰੀਕ ਨੂੰ, ਫੈਬਰੂਅਰੀ 2023 ਨੂੰ ਗੱਡੀ ਖਰੀਦੀ ਆ। ਤੇ ਆ 7 ਤਰੀਕ ਨੂੰ ਪਰਸੋਂ ਚੌਥ ਮੈਂ ਮੈਰਿਜ ਤੇ ਜਾ ਰਿਹਾ ਸੀ ਤੇ ਮੇਰੇ ਦੋਸਤ ਦਾ ਮੈਨੂੰ ਫੋਨ ਆਇਆ ਕਿ ਮੇਰੀ ਗੱਡੀ ਖਰਾਬ ਹੋ ਗਈ ਹੈ ਤੇ ਤੂੰ ਟੋ ਕਰ ਲੈ ਮੇਰੀ ਗੱਡੀ। ਮੈਂ ਉਹਦੀ ਗੱਡੀ ਨੂੰ ਟੋ ਹੁੱਕ ਲਾਤੀ।
ਇਹ ਨੋਵਲਟੀ ਤੋਂ ਖਰੀਦੀ ਹੈ ਸਰ।
ਕਿਹੜੀ ਜਗ੍ਹਾ ਤੋਂ?
ਇਹ ਅੰਮ੍ਰਿਤਸਰ ਤੇ GT road ਤੇ ਆ। ਤੇ ਮੇਰਾ ਫਰੈਂਡ ਦਾ ਫੋਨ ਆਇਆ ਕਿ ਗੱਡੀ ਖਰਾਬ ਹੋ ਗਈ ਤੇ ਤੂੰ ਟੋਅ ਕਰ ਲਾ। ਮੈਂ ਟੋਅ ਲਈ ਪਹੁੰਚਿਆ, ਮੈਂ ਆਪਣੇ ਫਰੈਂਡ ਦੀ ਹੈਲਪ ਕਰਨੀ ਸੀ ਤੇ ਉਹਦੇ ਗੱਡੀ ਨੂੰ ਮੈਂ ਸਾਰਾ ਟੋਅ ਵਾਲਾ ਜੋ ਵੀ ਉਹਦਾ ਟੋਅ ਵਾਲਾ ਸਾਰਾ ਕੁਛ ਲਾ ਤਾ, ਮੈਂ ਉਹਦੀ ਗੱਡੀ ਨੂੰ ਲਾ ਤਾ ਟੋਅ ਵਾਲਾ, ਸੰਗਲ ਵੀ ਬੰਨ੍ਹ ਲਿਆ, ਸਾਰਾ ਕੁਝ ਕਰ ਲਿਆ। ਜਦੋਂ ਸਰ ਮੈਂ ਆਪਣੀ ਗੱਡੀ ਨੂੰ ਟੋਅ ਵਾਲਾ ਲਾਉਣ ਲੱਗਾ ਨਾ, ਤੇ ਉਹਦੇ ਵਿੱਚ ਮੈਨੂਫੈਕਚਰਿੰਗ ਡਿਫੈਕਟ ਆ ਕਿ ਉਹਦੀ ਚੈਸੀ ਦੇ ਜਿਹੜਾ ਬੈਕ ਸਾਈਡ ਚੈਸੀ ਹੁੰਦੀ ਆ, ਉਹਦੇ ਵਿੱਚ ਇੱਕ ਸਕਰੂ ਹੀ ਨਹੀਂ ਹੈਗਾ ਜਿੰਨਾ ਆਹ ਵਾਲਾ ਆਹ ਜਿਹੜੀ ਆਹ ਸਕਰੂ ਕੱਸ ਸਕੀਏ ਆਪਾਂ। ਤੇ ਉਹ ਹੁਣ ਵੈਲਡਿੰਗ ਹੋ ਕੇ ਪਾਰਟ ਹੋਣਾ ਵਾ ਉਹਦਾ। ਵੈਲਡਿੰਗ ਤੋਂ ਬਿਨਾਂ ਸੋਲੂਸ਼ਨ ਨਹੀਂ ਹੈਗਾ। ਜੇ ਵੈਲਡਿੰਗ ਹੁੰਦੀ ਮੇਰੀ ਗੱਡੀ ਦਾ 3-4 ਲੱਖ ਰੁਪਇਆ ਰੇਟ ਵੀ ਡਿੱਗ ਰਿਹਾ ਵਾ।
ਏਜੰਸੀ ਦੇ ਕਿਸੇ ਅਧਿਕਾਰੀ ਨਾਲ ਗੱਲਬਾਤ ਕੀਤੀ ਤੁਸੀਂ?
ਗੱਲ ਸਰ, ਸੁਰੇਸ਼ ਕੁਮਾਰ ਹੈਗਾ ਮੈਨੇਜਰ, ਉਹ ਮੈਨੇਜਰ ਨੇ ਮੇਰੇ ਨਾਲ, ਮੈਂ ਉਹਨੂੰ ਵਿਖਾਈ ਗੱਡੀ, ਉਹ ਮੰਨ ਗਿਆ ਕਿ ਇਹਦੇ ਵਿੱਚ ਮੈਨੂਫੈਕਚਰਿੰਗ ਡਿਫੈਕਟ ਆ। ਬਟ ਉਹਨੂੰ ਮੈਂ ਜਦੋਂ ਅਗਲੇ ਦਿਨ ਫੋਨ ਲਾਇਆ ਤੇ ਅਗਲੇ ਦਿਨ ਮੈਨੂੰ ਕਹਿੰਦਾ ਕਿ ਮੈਂ ਚਾਰ ਗੱਡੀਆਂ ਖੁਲ੍ਹਾ ਚੁੱਕਾ ਵਾਂ ਤੇ ਚਾਰ ਗੱਡੀਆਂ ਵਿੱਚ ਸਾਰਿਆਂ 'ਚ ਇਹੀ ਪ੍ਰੋਬਲਮ ਆ ਰਹੀ ਆ। ਤੇ ਮੈਂ ਉਹਨੂੰ ਕਿਹਾ ਕਿ ਮੈਨੂੰ ਫੋਟੋ ਪਾ ਦੇ ਯਾਰ, ਤੂੰ ਫੋਟੋ ਪਾ, ਮੈਨੂੰ ਸਬੂਤ ਪਾ। ਤੇ ਮੈਂ ਅਰਿਆਨ ਵਾਲਿਆਂ ਤੋਂ ਗਿਆ ਤੇ ਮੈਂ ਅਰਿਆਨ ਵਾਲਿਆਂ ਨੂੰ ਕਿਹਾ, ਜਿਹੜੇ ਆਰੀਅਨ ਵਾਲਿਆਂ ਤੋਂ ਗਿਆ, ਤੇ ਉਹਨਾਂ ਨੂੰ ਮੈਂ ਕਿਹਾ ਕਿ ਪਹਿਲਾਂ ਤਾਂ ਸਰ ਇਹਨਾਂ ਨੇ ਇਹ ਵੀ ਬਲੇਮ ਉਹਨਾਂ 'ਤੇ ਲਾਇਆ ਕਿ ਅਰਿਆਨ ਵਾਲਿਆਂ 'ਤੇ ਬਲੇਮ ਲਾਇਆ ਕਿ ਸਰ ਤੁਹਾਡਾ ਨਾ ਜਦੋਂ ਤੁਹਾਡੀ ਗੱਡੀ ਥੋੜ੍ਹੀ ਜਿਹੀ ਲੱਗੀ ਸੀ ਨਾ, ਜਦੋਂ ਤੁਹਾਡਾ ਬੰਪਰ ਪਿਆ ਸੀ ਨਵਾਂ, ਉਦੋਂ ਅਰਿਆਨ ਵਾਲਿਆਂ ਨੇ ਤੁਹਾਡਾ ਸਮਾਨ ਇਹਦੇ ਵਿੱਚੋਂ ਕੱਢ ਲਿਆ ਵਾ, ਉਹ ਵੈਲਡਿੰਗ ਵਾਲਾ ਸਮਾਨ ਕੱਢ ਲਿਆ। ਮੈਂ ਯਾਰ ਇਹਨਾਂ ਨੂੰ ਮੈਂ ਕਿਹਾ, ਮੈਂ ਵੈਲਡਿੰਗ ਵਾਲਾ ਸਮਾਨ ਤੇ ਕੋਈ ਕੱਢ ਨਹੀਂ ਸਕਦਾ ਗੱਡੀ ਵਿੱਚੋਂ, ਆਹ ਆਰੋਪ ਲਾਈ ਜਾਂਦੇ ਆ।
ਮਤਲਬ ਇੱਕ ਏਜੰਸੀ ਦੂਜੀ ਏਜੰਸੀ ਤੇ ਰੋਪ ਲਾ
ਕਹਿੰਦਾ ਮੈਂ ਤੇ ਤੁਹਾਡੀ ਗੱਡੀ 'ਚੋਂ ਨਾ ਸਮਾਨ ਕੱਢ ਲਿਆ ਵਾ। ਮੈਂ ਕਿਹਾ ਅੱਛਾ। ਤੇ ਮੈਂ ਨਾ ਫਿਰ ਜਦੋਂ ਮੇਰਾ ਮੈਨੇਜਰ ਨਾਲ ਗੱਲ ਹੋਈ ਤੇ ਮੈਨੇਜਰ ਕਹਿੰਦਾ ਮੈਂ ਚਾਰ ਗੱਡੀਆਂ ਖੋਲ੍ਹ ਕੇ ਵੇਖ ਲਈਆਂ ਵਾ। ਤੇ ਮੈਂ ਉਸੇ ਟਾਈਮ ਰੀਸੈਂਟਲੀ ਉਸੇ ਵੇਲੇ ਹੀ ਮੈਂ ਅਰਿਆਨ ਵਾਲਿਆਂ ਕੋਲ ਗੱਡੀ ਲੈ ਕੇ ਗਿਆ, ਉੱਥੇ ਮੈਂ ਵੀਡੀਓ ਬਣਾਈ, ਸੇਮ ਮੇਰੇ ਨਾਲ ਦੀ ਕਰੇਟਾ SX optional ਖੜ੍ਹੀ ਹੋਈ ਸੀ ਉੱਥੇ, ਉਹਦੀ ਮੈਂ ਗੱਡੀ ਦੀ ਵੀਡੀਓ ਬਣਾਈ, ਟੋ ਹੁੱਕ ਲਾ ਕੇ ਵਿਖਾਈ ਉੱਥੇ, ਉੱਥੇ ਲੱਗ ਗਈ। ਫਿਰ ਮੈਂ ਮੈਨੇਜਰ ਨੂੰ ਵੀ ਫੋਟੋ ਪਾਈ ਕਿ ਤੂੰ ਮੇਰੇ ਨਾਲ ਮੈਂਟਲੀ ਹਰਾਸਮੈਂਟ ਕਰ ਰਿਹਾ, ਤੂੰ ਮੈਂਟਲੀ ਹਰਾਸਮੈਂਟ ਮੇਰਾ, ਤੂੰ ਦਿਮਾਗ, ਮੇਰੇ ਦਿਮਾਗ ਦੇ ਨਾਲ ਤੂੰ ਖੇਡਦਾ ਪਿਆ, ਕਿਉਂਕਿ ਮੈਂ ਇਹਦੀ 20,000 ਰੁਪਇਆ ਕਿਸ਼ਤ ਤਾਰਦਾ, ਮੈਂ ਇੱਕ ਮਿਹਨਤ ਇੰਨੀ ਕਰਕੇ ਤਾਰਦਾ ਨਾ।
ਕਿੰਨੇ ਦੀ ਗੱਡੀ ਸੀ?
ਇਹ ਸਰ 20 ਲੱਖ ਦੀ, 19 ਲੱਖ ਦੀ ਗੱਡੀ ਆ, 19 ਲੱਖ ਦੀ ਗੱਡੀ ਹੈ, 19 ਲੱਖ ਦੀ।
ਯਾਦ ਹੀ ਨਹੀਂ।
19 ਲੱਖ ਦੀ ਗੱਡੀ, ਤੁਹਾਨੂੰ ਆਪਸ਼ਨਾਂ ਹੀ ਨਹੀਂ ਪੂਰੀਆਂ ਦਿੱਤੀਆਂ।
ਨਹੀਂ ਸਰ, ਵੇਖੋ ਐਡਾ ਸੇਫਟੀ ਵਾਲਾ ਪੁਆਇੰਟ ਤੇ ਦਿੱਤਾ ਹੀ ਨਹੀਂ, ਉੱਤੋਂ ਹਰਾਸਮੈਂਟ ਕਰ ਰਹੇ ਆ ਇਹ।
ਨਹੀਂ, ਇੱਕ ਏਜੰਸੀ ਦੂਜੀ ਏਜੰਸੀ ਤੇ ਰੋਪ ਲਾ ਰਹੀ ਕਿ ਏਜੰਸੀ ਨੇ ਕੱਢ ਲਿਆ। ਸਰ, ਡਾਇਰੈਕਟ ਤੁਸੀਂ ਰੋਪ ਲਾ ਰਹੇ।
ਆਹੋ, ਉਹਨਾਂ ਨੇ ਕੱਢ ਲਿਆ, ਅਰਿਆਨ ਵਾਲਿਆਂ ਦੇ ਨਾਲ ਆ ਰਿਹਾ, ਆਰਿਅਨ।
ਆਰਨ ਦੀ ਆਰਨ ਉਹ ਕਿੱਥੇ ਹੈਗੀ ਸਰ?
ਉਹ ਸਰ ਤਰਨਤਾਰਨ ਆ, ਐਕਚੁਅਲੀ ਤਰਨਤਾਰਨ ਮੇਰੀ ਸਰਵਿਸ ਹੁੰਦੀ ਨਾ ਗੱਡੀ, ਕਿਉਂਕਿ ਲਾਗੇ ਮੈਨੂੰ ਉਹ ਪੈਂਦੇ ਆ, ਸਰਵਿਸ ਉਹ ਕਰਦੇ ਮੇਰੀ ਗੱਡੀ ਦੀ। ਤੇ
ਜਦੋਂ ਤੁਸੀਂ ਪਰਚੇਸ ਕੀਤੀ, ਤੁਹਾਨੂੰ ਦੱਸਿਆ ਸੀ ਉਦੋਂ ਕਿ ਕਿੱਲ ਹੁੰਦੀ ਕਿ ਨਹੀਂ ਲੱਗਦੀ, ਕਿ ਲੱਗਦੀ ਹੈ?
ਨਹੀਂ ਨਹੀਂ, ਕੁਛ ਨਹੀਂ ਦੱਸਿਆ ਸਰ। ਐਕਚੁਅਲੀ ਪਤਾ ਕੀ ਗੱਲ ਆ, ਜਦੋਂ ਗੱਡੀ ਨਵੀਂ ਆਉਂਦੀ ਨਾ, ਜਦੋਂ ਟਰੱਕ 'ਚ ਉਤਰਦੀ ਆ, ਉਹਦੀ ਗੱਡੀ ਦੀ PDI ਹੁੰਦੀ ਆ, ਤੇ ਇਹਨਾਂ ਨੇ PDI ਨਹੀਂ ਕੀਤੀ ਗੱਡੀ ਦੀ, PDI ਨਹੀਂ ਕੀਤੀ ਇਹਨਾਂ ਨੇ ਗੱਡੀ, ਮਤਲਬ ਮੈਨੂੰ PDI ਤੋਂ ਬਿਨਾਂ ਗੱਡੀ ਦੇ ਦਿੱਤੀ ਇਹਨਾਂ ਨੇ। ਐਡੇ ਜਾਂਚ ਨਹੀਂ ਕੀਤੀ ਇਹਨਾਂ ਨੇ ਗੱਡੀ ਦੀ ਸਰ।
ਜਾਂਚ ਨਹੀਂ ਹੋਈ ਗੱਡੀ।
ਮੈਨੂੰ ਤੇ ਮੈਂ ਤੇ ਉਦੋਂ ਦੇ ਮੈਨੂੰ ਅਚਾਨਕ ਪਤਾ ਲੱਗ ਗਿਆ, ਨਹੀਂ ਤੇ ਗੱਲ ਢਕੀ ਰਹਿਣੀ ਸੀ ਸਾਰੀ ਉਮਰ। ਕੀ ਪਤਾ ਮੇਰਾ ਕਿਤੇ ਜ਼ਿਆਦਾ ਘਾਟਾ ਹੋ ਜਾਂਦਾ ਕਿਤੇ ਉੱਥੇ, ਮੈਨੂੰ ਕਿਤੇ ਮੈਂ ਦੂਰ ਦਿਹਾੜੇ ਬੈਠਾ ਹੁੰਦਾ ਜਾਂ ਕਿਤੇ ਜੰਮੂ ਹੁੰਦਾ ਜਾਂ ਦਿੱਲੀ ਹੁੰਦਾ, ਉੱਥੇ ਮੈਨੂੰ ਆਹ ਚੀਜ਼ ਦੀ ਲੋੜ ਪੈ ਜਾਂਦੀ ਤੇ ਮੈਂ ਕੀ ਉਹ ਕਰਨਾ ਸੀ, ਮੈਂ ਦੱਸੋ। ਹਾਂ ਤੇ ਮੈਂ ਚਲੋ ਲੋਕਲ ਸੀ, ਤਰਨਤਾਰਨ ਵਿੱਚ ਹੀ ਮੈਂ ਆਪਣੇ ਫਰੈਂਡ ਦੀ ਗੱਡੀ ਟੋਅ ਕਰਨ ਗਿਆ ਸੀ, ਬਟ ਮੈਂ ਜੇ ਦਿੱਲੀ ਵਗੈਰਾ ਸਾਈਡ ਵੱਲ ਹੁੰਦਾ ਤੇ ਉੱਧਰ ਮੈਨੂੰ ਕੀ ਮੇਰੇ 'ਤੇ ਬੀਤਣੀ, ਦੱਸੋ। ਇਹ ਗੱਲ ਦਾ ਜਵਾਬ ਦੇਣੇ ਮੈਨੂੰ।
ਮੰਗ ਕੀ ਕਰਦੇ ਹੋ ਤੁਸੀਂ? ਕੀ ਗੱਲ ਕੀਤੀ ਉਹਨਾਂ?
ਮੈਨੂੰ ਮੰਗ ਇਹੀ ਆ ਕਿ ਇਹ ਜਵਾਬ ਦੇਣ ਪਹਿਲਾਂ ਤਾਂ ਕਿਹੜੀਆਂ ਗੱਡੀਆਂ ਇਹਨਾਂ ਨੇ ਖੋਲ੍ਹੀਆਂ ਵਾ। ਜੇ ਇਹਨਾਂ ਨੇ ਖੋਲ੍ਹੀਆਂ 23 ਮਾਡਲ ਗੱਡੀਆਂ ਖੋਲ੍ਹੀਆਂ ਵੀ ਆ ਤੇ ਇਹ ਗੱਡੀਆਂ ਸਾਰੀਆਂ ਹੀ ਵਾਪਸ ਮੰਗਾਉਣ, ਉਹਨਾਂ ਨੂੰ ਉਹਨਾਂ ਦਾ ਕੰਪੋਜੀਸ਼ਨ ਦੇਣ, ਜੋ ਵੀ ਉਹਨਾਂ ਦੇ ਪੈਸੇ ਬਣਦੇ ਆ, ਜਾਂ ਉਹਨਾਂ ਦੀਆਂ ਗੱਡੀਆਂ ਨਵੀਆਂ ਦੇਣ। ਹਰ ਇੱਕ ਕਸਟਮਰ ਨੇ, ਜਿਹੜੇ ਕਸਟਮਰ ਨੇ 20 ਲੱਖ ਦੀ ਗੱਡੀ ਲਿੱਤੀ ਹੋਊਗੀ, ਉਹ ਗੱਡੀ ਨੂੰ ਵੈਲਡਿੰਗ ਨਹੀਂ ਕਰਾ ਸਕਦਾ ਜੀ।
ਜੇ ਹੁਣ ਤੁਹਾਡੀ ਮੰਗ ਨਹੀਂ ਮੰਨਦੇ, ਨਹੀਂ ਗੱਡੀ ਦਾ ਕੁਝ ਹੁੰਦਾ, ਤੇ ਤੁਹਾਡੇ ਵੱਲੋਂ ਕੀ ਅਗਲਾ ਸਟੈਪ ਹੋਏਗਾ?
ਉਹ ਮੈਂ ਸਰ ਕੰਜ਼ਿਊਮਰ ਕੋਰਟ 'ਚ ਜਾਊਂਗਾ ਪਹਿਲਾਂ ਤੇ ਫਿਰ ਉਸ ਤੋਂ ਬਾਅਦ ਇਹਨਾਂ ਦੀ ਦਰਖਾਸਤ ਵੀ ਦਊਂਗਾ। SSP ਸਾਹਿਬ ਨੂੰ ਦੇਣੀ ਪਵੇ ਦਰਖਾਸਤ, SSP ਸਾਹਿਬ ਨੂੰ ਦਊਂਗਾ, ਜਿੱਥੇ ਵੀ ਮੇਰੇ ਕੋਲ ਹੁੰਦਾ, ਕਿਉਂਕਿ ਮੇਰੇ ਬਹੁਤ ਮੈਂ ਮਿਹਨਤ ਕਰਕੇ ਗੱਡੀ ਲਿੱਤੀ ਆ, ਬੜਾ ਸਟਰਗਲ ਕਰਕੇ, ਇਹ ਬਹੁਤ ਸਟਰਗਲ ਦੇ ਨਾਲ ਲਿੱਤੀ ਗੱਡੀ, ਮੈਂ ਬਹੁਤ ਸਟਰਗਲ ਕੀਤਾ ਇਹਦੇ ਲਈ, ਬਹੁਤ ਸਟਰਗਲ ਆ।
20 ਲੱਖ ਵੈਸੇ ਤਾਂ ਥੋੜਾ ਨਹੀਂ ਹੁੰਦਾ ਜਿੱਦਾਂ ਕੋਈ ਮਰਜ਼ੀ ਭਰੋ।
ਮੈਂ ਇਹਦੀਆਂ ਇੰਸਟਾਲਮੈਂਟਸ ਵੀ ਭਰਦਾ ਵਾਂ ਨਾ, ਤੇ ਮੈਂ ਬੜੀ ਮੁਸ਼ਕਿਲ ਨਾਲ ਭਰਦਾ ਵਾਂ। ਜਿੱਦਣ ਇੰਸਟਾਲਮੈਂਟ ਆਉਂਦੀ ਨਾ ਇਹਦੀ 22 ਤਰੀਕ ਨੂੰ ਮੇਰੀ, ਉੱਦਣ ਮੇਰੇ ਕੋਲ ਕਿਤੋਂ ਫੜ ਕੇ ਪੈਸੇ, ਕਿਸੇ ਵੇਲੇ ਕਿਤੋਂ ਫੜ ਕੇ ਪੈਸੇ ਮੈਨੂੰ ਇੰਸਟਾਲਮੈਂਟ ਤਾਰਨੀ ਪੈਂਦੀ ਆ। ਮਤਲਬ ਮੈਂ ਇੰਨਾ ਔਖਾ ਹੋ ਕੇ ਦਿੰਦਾ ਵਾਂ। ਅਤੇ ਗੱਡੀ ਚਲਾ, ਜੇ ਮੇਰੀ ਗੱਡੀ 'ਚ ਇਹੋ ਜਿਹੀ ਇਸ਼ੂ ਆ ਗਿਆ ਤੇ ਇਹਨਾਂ ਦਾ ਸੋਲਵ ਕਰਕੇ ਦੇਣਾ ਇਹਨਾਂ ਦਾ ਫਰਜ਼ ਆ, ਅਤੇ ਇਹਨਾਂ ਨੂੰ ਕਰਕੇ ਦੇਣਾ ਪੈਣਾ ਵਾ। ਅਤੇ ਜੇ ਨਾ ਕਰਕੇ ਦੇਣਗੇ, ਫਿਰ ਮੈਂ ਜਿੱਥੇ ਮਰਜ਼ੀ ਸੁਪਰੀਮ ਕੋਰਟ ਜਾਣਾ ਪਵੇ, ਹਾਈ ਕੋਰਟ ਜਾਣਾ ਪਵੇ, ਮੈਂ ਜਾਣ ਲਈ ਤਿਆਰ ਆ। ਮੈਨੂੰ ਮੇਰਾ ਇਨਸਾਫ ਮਿਲਣਾ ਚਾਹੀਦਾ ਗੱਡੀ ਦਾ। ਮੇਰੀ ਗੱਡੀ ਬਿਲਕੁਲ ਜਿੱਦਾਂ ਏਜੰਸੀ 'ਚ ਬਣ ਕੇ ਆਉਂਦੀ ਉੱਦਾਂ ਦੀ ਬਣਾ ਕੇ ਭਾਵੇਂ ਪਿੱਛੇ ਭੇਜਣ ਤੇ ਭਾਵੇਂ ਜੋ ਮਰਜ਼ੀ ਕਰਨ, ਮੈਨੂੰ ਨਵੀਂ ਗੱਡੀ ਦੇਣ। ਮੈਨੂੰ ਏਜੰਸੀ ਵੱਲੋਂ ਉਹ ਚੀਜ਼ ਹੋਣੀ ਚਾਹੀਦੀ ਆ। ਮੇਰੀ ਗੱਡੀ 'ਤੇ ਮਾੜਾ ਵੀ ਵੈਲਡਿੰਗ ਦਾ ਨਿਸ਼ਾਨ ਨਹੀਂ ਹੋਣਾ ਚਾਹੀਦਾ, ਕੰਪਨੀ ਫਿਟਿੰਗ ਹੋਣੀ ਚਾਹੀਦੀ ਸਰ ਗੱਡੀ।
ਕੰਪਨੀ ਫਿਟਡ ਹੋਣੀ ਚਾਹੀਦੀ ਸਾਨੂੰ।
ਜੀ ਸਰ, ਆਪਣਾ ਨਾਮ?
ਮੇਰਾ ਨਾਮ ਸੁਦੇਸ਼ ਸ਼ਰਮਾ ਜੀ।
ਆਪ ਤੁਸੀਂ ਮੈਨੇਜਰ ਹੋ?
ਹਾਂਜੀ, ਬਿਲਕੁਲ ਜੀ।
ਸਰ, ਇੱਕ ਤੁਹਾਡੇ ਉੱਤੇ ਆਰੋਪ ਲਗਾਏ ਜਾ ਰਹੇ ਹੈ ਕਿ ਇੱਕ ਗੱਡੀ ਲੈ ਕੇ ਗਏ 20 ਲੱਖ ਦੀ ਗੱਡੀ, ਉਹ ਕਹਿੰਦੇ ਬਸ ਟੋ ਕਰਨ ਵਾਲੀ ਚੀਜ਼ ਨਹੀਂ ਲੱਗ ਰਹੀ, ਇੰਸਟਾਲ ਨਹੀਂ ਹੋ ਰਹੀ ਵਿੱਚ।
ਹੂੰ।
ਉਹ ਕਹਿੰਦੇ 20 ਲੱਖ ਦਾ ਮੇਰੇ ਨਾਲ ਧੋਖਾ ਹੋ ਗਿਆ।
ਹਾਂਜੀ। ਦੇਖੋ ਜੀ, ਫਰੰਟ 'ਤੇ ਤਾਂ ਹੈਗਾ ਕੰਪਨੀ ਵੱਲੋਂ ਪ੍ਰੋਵੀਜ਼ਨ, ਬੈਕ ਸਾਈਡ 'ਤੇ ਨਹੀਂ ਉਹਦੇ 'ਚ ਆਈ, ਉਹ ਕੰਪਨੀ ਵੱਲੋਂ ਨਹੀਂ ਆਈ। ਉਹਨਾਂ ਦਾ ਕੰਪਨੀ ਨਾਲ ਸਾਡੀ ਗੱਲ ਚੱਲ ਰਹੀ ਹੈ, ਉਹਨਾਂ ਨੇ ਕੱਲ੍ਹ ਤੱਕ ਆਪਾਂ ਨੂੰ ਦੇਣਾ ਹੈ ਲਿਖਤੀ ਜਾਂ ਕੁਝ ਵੀ ਦੇਣਗੇ, ਆਪਾਂ ਕਸਟਮਰ ਨੂੰ ਪ੍ਰੋਵਾਈਡ ਕਰ ਦਾਂਗੇ। ਉਹ ਕਹਿ ਰਹੇ ਕਿ ਪਿੱਛੇ ਨਹੀਂ ਆਇਆ, ਪਿੱਛੋਂ ਨਹੀਂ ਆਉਂਦਾ।
ਉਹ ਕਹਿ ਰਹੇ ਕਿ ਮੈਂ ਆਪਣੇ ਮਾਡਲ ਦੇ ਵਿੱਚ ਲਗਾ ਕੇ ਵੇਖੀ, ਬਾਕੀ ਗੱਡੀਆਂ ਚ ਲੱਗਦੇ, ਸਿਰਫ ਮੇਰੇ ਪੀਸ ਦੇ ਵਿੱਚ ਨਹੀਂ ਲੱਗ ਰਿਹਾ।
ਵੇਖੋ ਜੀ, 2023 ਮਾਡਲ ਦੇ ਵਿੱਚ ਨਹੀਂ ਆਇਆ, ਕੁਛ ਗੱਡੀਆਂ ਦੇ ਵਿੱਚ ਆਪਾਂ ਜਿਹੜਾ ਵੇਖਿਆ ਹੈ। ਬਾਕੀ ਜਿਹੜਾ ਉਹ ਕੰਪਨੀ ਜਦੋਂ ਸਾਨੂੰ ਕੋਈ ਰਿਵਰਟ ਦਿੰਦੀ ਆ, ਆਪਾਂ ਇਹਨਾਂ ਨੂੰ ਅੱਗੇ ਜਿਹੜਾ ਟੈਕਨੀਕਲੀ ਦੱਸਾਂਗੇ।
ਪਰ ਜਿਹੜਾ ਸਰ ਪਿੱਛੇ ਉਹਨਾਂ ਨੇ ਸਪੌਟ ਛੱਡਿਆ ਹੋਇਆ, ਹੋਲ ਦਿੱਤਾ ਹੋਇਆ ਵਾ, ਉਹਦੇ ਵਿੱਚ ਉਹ ਕੀ ਜਾਂਦੀ ਵੀ ਆ, ਲੇਕਿਨ ਪੁਆਇੰਟ ਹੀ ਨਹੀਂ ਹੈਗਾ, ਇਸ ਤਰ੍ਹਾਂ ਕਿਉਂ ਹੈ?
ਹੂੰ। ਉਹ ਜੀ ਅਗਰ ਕੋਈ ਕਸਟਮਰ ਲਗਵਾਉਣਾ ਚਾਹਵੇ, ਉਹਦੇ ਵਾਸਤੇ ਉਹਨਾਂ ਪ੍ਰੋਵੀਜ਼ਨ ਦਿੱਤੀ ਹੈ। ਠੀਕ ਹੈ ਨਾ ਜੀ, ਉਹ ਤੇ ਉੱਧਰੋਂ ਤਾਂ ਕਰਕੇ ਆਏਗਾ ਜੀ ਉਹ।
ਉਹ ਕਹਿੰਦੇ ਕਿ ਜਦੋਂ ਮੈਂ ਗੱਲ ਕੀਤੀ, ਉਹ ਕਹਿੰਦੇ ਆ ਕਿ ਦੂਸਰੀ ਤੁਹਾਡੀ ਆਰਐਨ ਕੰਪਨੀ ਨੇ ਕੱਢ ਲਿਆ, ਕਹਿੰਦੇ ਕੰਪਨੀ ਫਿਟਿੰਗ ਆ।
ਕੰਪਨੀ ਫਿਟਡ ਆਉਂਦੀ ਚੀਜ਼ਾਂ।
ਉਹ ਕਹਿੰਦੇ ਕਿ ਤੁਹਾਡੀ ਆਰਐਨ ਮੋਟਰਸ ਨੇ ਕੱਢ ਲਿਆ ਜਿਹੜੀ ਤਰਨ ਤਾਰਨ ਦੇ ਵਿੱਚ ਆ।
ਨਹੀਂ, ਅਸੀਂ ਨਹੀਂ ਕਿਹਾ ਜੀ, ਅਸੀਂ ਨਹੀਂ ਕਿਹਾ ਇਹੋ ਜਿਹਾ ਕੁਝ ਵੀ।
ਉਹ ਕਹਿੰਦੇ ਕਿ ਤੁਸੀਂ ਸਰਵਿਸ ਕਰਵਾਉਣ ਗਏ ਜੀ, ਕਹਿੰਦੇ ਮੈਂ ਉੱਥੇ ਜਾ ਕੇ ਵੀਡੀਓ ਬਣਵਾਈ ਹੈ।
ਨਹੀਂ, ਉਹਦੇ ਵਿੱਚ ਹੈ ਹੀ ਨਹੀਂ ਹੈ ਜੀ, ਕੱਢ ਕਿੱਦਾਂ ਲਏਗਾ? ਤੇ ਜਦੋਂ ਆਈ ਨਹੀਂ ਪ੍ਰੋਵੀਜ਼ਨ।
ਇਹ ਉਹ ਕਹਿੰਦੇ ਆ ਕਿ ਤੁਸੀਂ ਕਿਹਾ।
ਨਹੀਂ, ਅਸੀਂ ਕਿਹਾ ਹੀ ਨਹੀਂ ਜੀ।
ਨਹੀਂ, ਇਹ ਚੀਜ਼ ਫਿਰ ਕੰਪਨੀ ਫਿਟਡ ਨਹੀਂ ਆਉਂਦੀ।
ਅਸੀਂ ਗੱਡੀ ਦਾ ਰਿਕਾਰਡ ਦੇਖਿਆ ਸੀ, ਉਹਦਾ ਕਲੇਮ ਹੋਇਆ ਸੀ, ਅਸੀਂ ਉਹ 'ਤੇ ਦੇਖਣਾ ਸਾਡਾ ਫਰਜ਼ ਹੈ, ਹਿਸਟਰੀ ਆ ਜੀ, ਕਲੇਮ ਹੋਇਆ ਜੀ। ਉਹ 'ਤੇ ਆਪਾਂ ਵੇਖ ਕੇ ਉਹਨਾਂ ਨੂੰ ਦੱਸਿਆ ਕਿ ਤੁਸੀਂ ਕਲੇਮ ਲਿਆ, ਪੁੱਛਾਂਗੇ।
ਚਲੋ, ਉਹਨਾਂ ਦਾ ਕਲੇਮ ਕਲੀਅਰ ਹੈਗਾ।
ਬੈਕ ਤੋਂ ਗੱਡੀ ਉਹਨਾਂ ਦੀ ਲੱਗੀ ਸੀਗੀ, ਆਪਾਂ ਉਹਨਾਂ ਨੂੰ ਪੁੱਛਿਆ ਕਿ ਯਾਰ ਤੁਹਾਡਾ ਇਹ ਜਿਹੜਾ ਕੀ ਕੰਮ ਕਰਵਾਇਆ ਤੁਸੀਂ? ਉਹ ਕਹਿੰਦੇ ਅਸੀਂ ਆਰਐਨ ਹੁੰਡਈ ਤੋਂ ਬੰਪਰ ਪਵਾਇਆ।
ਹੂੰ।
ਇਹ ਤੇ ਚਲੋ ਸਾਡਾ ਫਰਜ਼ ਬਣਦਾ ਹਿਸਟਰੀ ਦੇਖਣਾ।
ਬਟ ਤੁਹਾਡੇ ਕਹਿਣ ਦਾ ਮਤਲਬ ਜਿਹੜੀ ਪਿੱਛੇ ਟੋ ਵਾਲੀ ਚੀਜ਼ ਹੈਗੀ, ਉਹ ਕੰਪਨੀ ਫਿਟਡ ਨਹੀਂ ਆਉਂਦੀ?
ਕੰਪਨੀ ਵੱਲੋਂ ਨਹੀਂ ਆਈ ਜੀ ਇਹਦੇ ਵਿੱਚ ਕਾਫੀ ਕੰਪਨੀ ਨੂੰ ਆਪਾਂ ਇਹ
ਨਹੀਂ ਆਉਂਦੀ ਨਹੀਂ ਆ ਕਿ ਸਿਰਫ ਇਸ ਮਾਡਲ 'ਚ ਨਹੀਂ ਆਈ?
ਕੁਝ ਮਾਡਲ 'ਚ ਨਹੀਂ ਆਉਂਦੀ, ਕੁਝ 'ਚ ਆਉਂਦੀ ਹੈ।
ਕੁਛ ਮਾਡਲ 'ਚ ਨਹੀਂ ਆਉਂਦੀ। ਆਪਾਂ ਕੰਪਨੀ ਨੂੰ ਇਹਨਾਂ ਦਾ ਜਿਹੜਾ ਭੇਜਿਆ ਹੈ, ਇਹਨਾਂ ਵੱਲੋਂ ਆਪਾਂ ਭੇਜਿਆ ਹੈਗਾ ਆਪਣਾ ਟੈਕਨੀਕਲ ਸੈਕਸ਼ਨ ਨੂੰ, ਸਾਨੂੰ ਕੱਲ੍ਹ ਤੱਕ ਦੱਸਣਗੇ ਜੋ ਵੀ, ਆਪਾਂ ਇਹਨਾਂ ਨੂੰ ਅੱਗੇ ਵੱਢ ਦੇਵਾਂਗੇ।
ਤਾਂ ਇਹ ਪਿੱਛੋਂ ਜਿਹੋ ਜਿਹੀ ਗੱਡੀ ਆਈ, ਉਹੋ ਜਿਹੀ ਦਿੱਤੀ ਗਈ ਉਹਨਾਂ ਨੂੰ। ਜੇ ਪਿੱਛੋਂ ਹੀ ਨਹੀਂ ਆਇਆ, ਇਨਬਿਲਟ ਹੀ ਨਹੀਂ ਹੈਗਾ, ਕੰਪਨੀ ਦੇ ਫੀਚਰ 'ਚ ਨਹੀਂ ਹੈਗਾ, ਤਾਂ ਫਿਰ ਉਹ ਸਵਾਲ ਹੀ ਬੇਮਾਨਾ ਹੋ ਜਾਂਦਾ ਨਾ।
ਪਰ ਸਰ, ਲੱਗਦਾ ਨਹੀਂ ਫਿਰ ਕੰਪਨੀ ਨੂੰ ਉਹ ਜਿਹੜਾ ਸਪੌਟ ਏਰੀਆ ਬੰਦ ਕਰ ਦੇਣਾ ਚਾਹੀਦਾ? ਉੱਥੇ ਉਹਨਾਂ ਨੇ ਪ੍ਰੋਪਰ ਉਹ ਜਿਹੜੀ ਪਲੇਸ ਦਿੱਤੀ, ਜਗ੍ਹਾ ਦਿੱਤੀ ਹੋਈ ਹੈ ਉਸ ਚੀਜ਼ ਦੀ।
ਕੁਝ ਕਸਟਮਰ ਜਿਹੜੇ ਅਗਰ
ਜੇ ਅੰਦਰ ਆਪਾਂ ਸਾਰਾ ਬਾਹਰੋਂ ਆਪਾਂ ਇਸ ਚੀਜ਼ ਨੂੰ ਤਿਆਰ ਕਰਕੇ ਅੰਦਰੋਂ ਫਿੱਟ ਨਹੀਂ ਦਿੱਤਾ, ਪਾਰਟ ਨਹੀਂ ਦਿੱਤਾ,
ਇਹ ਕੋਈ ਟੋਇੰਗ ਵੈਨ ਨਹੀਂ ਹੈਗੀ, ਇਹ ਪੈਸੇਂਜਰ ਵਹੀਕਲ ਹੈ, ਹੈ ਨਾ?
ਫਿਰ ਕੰਪਨੀ ਨੂੰ ਚਾਹੀਦਾ ਫਿਰ ਉਹ ਦਵੇ ਹੀ ਨਾ।
ਕੰਪਨੀ ਨੇ ਪੈਸੇਂਜਰ ਵਹੀਕਲ ਬਣਾਇਆ, ਇਹ ਟੋਇੰਗ ਵੈਨ
ਕੰਪਨੀ ਨੇ ਇਸ ਕਰਕੇ
ਫਿਰ ਕੰਪਨੀਆਂ ਨੂੰ ਬੰਦ ਕਰ ਦੇਣਾ ਚਾਹੀਦਾ, ਸ਼ਾਇਦ ਟੋਇੰਗ ਹੁੱਕ ਦੇਣੀ ਬੰਦ ਕਰ ਦੇਣੀ ਚਾਹੀਦੀ ਹੈ।
ਨਹੀਂ ਬਣਾਈ। ਹਾਂ, ਅਗਰ ਉਹਨਾਂ ਦਾ ਕੋਈ ਕੰਸਰਨ ਹੈ ਤਾਂ ਹੁੰਡਈ ਨੂੰ ਰੇਜ਼ ਕਰ ਸਕਦੇ ਆਪਾਂ। ਕੰਪਨੀ ਨੂੰ ਕਿਹਾ ਕਿ ਕੀ ਅਵੇਲੇਬਿਲਟੀ ਹੈਗੀ ਹੈ, ਉਹ ਕਹਿਣਗੇ ਹੈਗੀ ਹੈ ਜਾਂ ਨਹੀਂ ਹੈਗੀ।
ਹੂੰ
ਉਹਨਾਂ ਦਾ ਕੁਐਸਚਨ ਜੋ ਆਏਗਾ, ਉਹਨਾਂ ਨੂੰ ਜਵਾਬ ਦੇ ਦਿੱਤਾ ਜਾਏਗਾ।
ਉਹਨਾਂ ਨੇ ਪ੍ਰੋਵੀਜ਼ਨ ਦਿੱਤੀ ਹੋਈ ਹੈ ਕਿ ਜੇ ਅਗਰ ਕਸਟਮਰ ਆਪਣੀ ਤੌਰ 'ਤੇ ਲਗਵਾਉਣਾ ਚਾਹਣ, ਉਹਦੇ
ਹਾਂ।
ਹੂੰ ਹੂੰ।
ਵਾਸਤੇ ਪ੍ਰੋਵੀਜ਼ਨ ਦਿੱਤੀ ਹੈ ਨਾ।